ਇਹ ਕੀ ਦਿਲ ਚ ਆਇਆ ਤੇ ਇਹ ਜਗ੍ਹਾ ਜਿਹੜੀ ਹੁੰਦੀ ਬੜੀ ਸੈਂਸਿਟਿਵ ਜਗ੍ਹਾ ਹੁੰਦੀ, ਤੁਸੀਂ ਇੱਥੇ ਮਾਂ ਲਿਖਾਇਆ?
ਉਦੋਂ ਮੇਰੀ ਮਾਂ ਛੱਡ ਕੇ ਮੈਨੂੰ ਚਲੀ ਗਈ ਸੀ ਦੁਨੀਆ ਤੋਂ, ਤਾਂ ਕਰਕੇ, ਅਤੇ ਮੇਰਾ ਬਾਪੂ ਵੀ ਚਲਿਆ ਗਿਆ ਸੀਗਾ ਤਾਂ ਕਰਕੇ। ਫੋਟੋਆਂ 'ਚ ਹੀ ਦੇਖਦਾ ਰਹਿਣਾ ਮੈਂ, ਫੋਟੋ ਵੀ ਆਪਦੇ ਅਕਾਊਂਟ 'ਤੇ ਪਾਈ ਹੋਈ ਆ। ਮੈਂ ਆਪਦਾ ਕਦੇ ਮਾਂ ਦਾ ਮੂੰਹ ਨਹੀਂ ਦੇਖਿਆ ਹੈਗਾ। ਉਹ ਫੋਨ ਕਰਕੇ ਵੀ ਨਹੀਂ ਪੁੱਛਦੇ ਹੈਗੇ ਵੀ ਕਿਵੇਂ ਆ ਕਿਵੇਂ ਨਹੀਂ। ਮਾੜਾ ਮੋਟਾ ਜਦੋਂ ਕੰਮ ਹੁੰਦਾ ਉਦੋਂ ਕਰ ਲੈਂਦੇ, ਨਹੀਂ ਤਾਂ ਲੱਤ ਮਾਰਦੇ ਵੀ ਚੱਲ।
ਅ, ਸਿੰਘ ਪਹੁੰਚੇ ਨੇ Apne Ghar Begane, ਕਿਵੇਂ ਲੱਗੀ ਬਾਈ ਜੀ ਫਿਲਮ?
ਬਾਈ ਜੀ ਫਿਲਮ ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ ਫਿਲਮ ਜੀ।
ਕੀ ਵਧੀਆ ਲੱਗਾ ਮਤਲਬ ਫਿਲਮ ਦੇ ਵਿੱਚ ਕੀ?
ਐ ਮਤਲਬ ਵੀ ਜਦੋਂ ਪੰਜਾਬ ਤੋਂ ਜਾਂਦੇ ਆ ਆਪਣੇ, ਮਤਲਬ ਵੀ ਮੁੰਡਾ ਜਾਂਦਾ ਜਾਂ ਫਿਰ ਵਿਆਹ ਕਰਕੇ ਜਾਂਦੇ ਆ ਉੱਧਰ ਨਾ, ਅਤੇ ਬਾਹਰ ਜਾਂਦੇ ਆ, ਉੱਥੇ ਆਪਦੇ ਬਾਪੂ ਨੂੰ ਵੀ ਸੱਦ ਲੈਂਦਾ ਜਾਂ ਮੰਮੀ ਨੂੰ ਵੀ ਸੱਦ ਲੈਂਦਾ, ਪਰ ਫੈਮਿਲੀ ਨੂੰ ਵੀ ਸੱਦ ਲੈਂਦੇ ਆ। ਅਤੇ ਉਹ ਸੱਦ ਕੇ ਉਹਦੇ ਨਾਲ ਮਤਲਬ ਵੀ ਘਰ ਸਾਂਭਦੇ ਆ, ਕਈ ਵਾਰੀ ਕਈ ਕੁਛ ਕਰਦੇ, ਕਈ ਕੁਛ ਕਰਦੇ, ਫਿਲਮ 'ਚ ਦਿਖਾਇਆ ਗਿਆ ਜੀ।
ਤੁਸੀਂ ਤੁਹਾਡੇ ਇੱਥੇ ਮਾਂ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗਾ ਮਾਂ ਦਿਖਾਣਗੇ। ਇਹ ਕੀ ਦਿਲ ਚ ਆਇਆ ਤੇ ਇਹ ਜਗ੍ਹਾ ਜਿਹੜੀ ਹੁੰਦੀ ਬੜੀ ਸੈਂਸਿਟਿਵ ਜਗ੍ਹਾ ਹੁੰਦੀ, ਤੁਸੀਂ ਇੱਥੇ ਮਾਂ ਲਿਖਾਇਆ?
ਇਹ ਮੇਰੀ ਮਾਂ ਨਹੀਂ ਹੈਗੀ, ਪਹਿਲਾਂ ਮੈਂ ਦੱਸਣਾ ਚਾਹੁੰਦਾ ਨਾ। ਮੇਰੀ ਮਾਂ, ਮੈਂ ਜਦੋਂ ਹੈਗਾ ਸੀ ਛੇ ਸਾਲ ਦਾ ਸੀ ਨਾ, ਉਦੋਂ ਮੇਰੀ ਮਾਂ ਛੱਡ ਕੇ ਮੈਨੂੰ ਚਲੀ ਗਈ ਸੀ ਦੁਨੀਆ ਤੋਂ, ਤਾਂ ਕਰਕੇ, ਅਤੇ ਮੇਰਾ ਬਾਪੂ ਵੀ ਚਲਿਆ ਗਿਆ ਸੀਗਾ ਤਾਂ ਕਰਕੇ।
ਅੱਛਾ, ਤੁਸੀਂ ਇਕੱਲੇ ਮਤਲਬ ਆਪਦੇ ਆਪ ਨੂੰ ਮਤਲਬ?
ਹਾਂ ਹਾਂ, ਮੈਂ ਆਪਦੀ ਮਾਂ ਦਾ ਮੂੰਹ ਵੀ ਨਹੀਂ ਦੇਖਿਆ ਹੈਗਾ, ਫੋਟੋਆਂ 'ਚ ਹੀ ਦੇਖਦਾ ਰਹਿਣਾ ਮੈਂ। ਫੋਟੋ ਵੀ ਆਪਦੇ ਅਕਾਊਂਟ 'ਤੇ ਪਾਈ ਹੋਈ ਆ। ਮੈਂ ਆਪਦਾ ਕਦੇ ਮਾਂ ਦਾ ਮੂੰਹ ਨਹੀਂ ਦੇਖਿਆ ਹੈਗਾ।
ਅੱਛਾ ਅੱਛਾ, ਮਤਲਬ ਮਾਂ ਦਾ ਬਾਪ ਦਾ ਵੇਖਿਆ, ਮਾਂ ਦਾ ਨਹੀਂ ਦੇਖਿਆ?
ਹਾਂਜੀ। ਹਾਂ ਹਾਂ, ਬਾਪੂ ਦਾ ਮੈਂ ਦੇਖਿਆ, ਬਾਪੂ ਨਾਲ ਖੇਡਿਆ ਵੀ ਆ ਮੈਂ, ਬਾਪੂ ਨੇ ਮੈਨੂੰ ਪੜ੍ਹਾਇਆ ਵੀ ਲਿਖਾਇਆ ਵੀ। ਉਸ ਤੋਂ ਬਾਅਦ
ਨਹੀਂ, ਵੈਸੇ ਇਸ ਦੁਨੀਆ ਤੇ ਤਾਂ ਹੈ।
ਬੇਬੇ ਵੀ ਨਹੀਂ ਹੈਗੀ ਅਤੇ ਬਾਪੂ ਵੀ ਨਹੀਂ ਹੈਗਾ।
ਕਿੰਨੀ ਉਮਰ ਚ ਮਤਲਬ ਹੋਇਆ ਕੀ ਸੀ ਉਹਨਾਂ ਨੂੰ ਜਿਹਾ?
ਬਾਪੂ ਨੂੰ ਤਾਂ ਟੀ ਵੀ ਹੋ ਗਿਆ ਸੀਗਾ, ਮਾਤਾ ਨੂੰ ਕਾਲਾ ਪੀਲੀਆ ਹੋ ਗਿਆ ਸੀਗਾ, ਬੱਚਾ ਸੀਗਾ ਮਾਂ ਦੇ ਪੇਟ 'ਚ ਤਾਂ ਕਰਕੇ। ਹਾਂਜੀ।
ਮਤਲਬ ਫਿਰ ਨਿਹੰਗ ਸਿੰਘਾਂ ਨਾਲ ਫਿਰ ਰਹਿਣਾ ਸ਼ੁਰੂ ਕੀਤਾ?
ਨਿਹੰਗ ਸਿੰਘਾਂ ਸਾਰੇ ਹੀ ਜੀਵਨ ਬਾਬਾ ਜੀ ਨੂੰ ਦਾਨ ਕਰਤਾ ਦਲ ਪੰਥ ਵਿੱਚ।
ਬਾਬਾ ਰਾਜਾ ਰਾਜ ਸਿੰਘ ਨੇ।
ਹਾਂਜੀ ਹਾਂਜੀ।
ਅੱਛਾ, ਉਹਨਾਂ ਦੇ ਨਾਲ ਹੀ ਹੁਣ ਤੁਸੀਂ ਉਹਨਾਂ ਦੇ ਮਾਂ ਪਿਓ ਸਮਝਦੇ ਸੀ।
ਹਾਂ ਹਾਂ, ਉਹੀ ਆਪਣੇ ਮਿਆਂ ਨੇ ਇੱਥੇ, ਭਰਾ ਨੇ ਸਾਰੇ, ਕੋਈ ਨਹੀਂ ਹੈਗਾ ਆਪਣਾ।
ਅ, ਸਿੰਘ ਪਹੁੰਚੇ ਨੇ Apne Ghar Begane, ਕਿਵੇਂ ਲੱਗੀ ਬਾਈ ਜੀ ਫਿਲਮ?
ਬਾਈ ਜੀ ਫਿਲਮ ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ ਫਿਲਮ ਜੀ।
ਕੀ ਵਧੀਆ ਲੱਗਾ ਮਤਲਬ ਫਿਲਮ ਦੇ ਵਿੱਚ ਕੀ?
ਐ ਮਤਲਬ ਵੀ ਜਦੋਂ ਪੰਜਾਬ ਤੋਂ ਜਾਂਦੇ ਆ ਆਪਣੇ, ਮਤਲਬ ਵੀ ਮੁੰਡਾ ਜਾਂਦਾ ਜਾਂ ਫਿਰ ਵਿਆਹ ਕਰਕੇ ਜਾਂਦੇ ਆ ਉੱਧਰ ਨਾ, ਅਤੇ ਬਾਹਰ ਜਾਂਦੇ ਆ, ਉੱਥੇ ਆਪਦੇ ਬਾਪੂ ਨੂੰ ਵੀ ਸੱਦ ਲੈਂਦਾ ਜਾਂ ਮੰਮੀ ਨੂੰ ਵੀ ਸੱਦ ਲੈਂਦਾ, ਪਰ ਫੈਮਿਲੀ ਨੂੰ ਵੀ ਸੱਦ ਲੈਂਦੇ ਆ। ਅਤੇ ਉਹ ਸੱਦ ਕੇ ਉਹਦੇ ਨਾਲ ਮਤਲਬ ਵੀ ਘਰ ਸਾਂਭਦੇ ਆ, ਕਈ ਵਾਰੀ ਕਈ ਕੁਛ ਕਰਦੇ, ਕਈ ਕੁਛ ਕਰਦੇ, ਫਿਲਮ 'ਚ ਦਿਖਾਇਆ ਗਿਆ ਜੀ।
ਤੁਸੀਂ ਤੁਹਾਡੇ ਇੱਥੇ ਮਾਂ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗਾ ਮਾਂ ਦਿਖਾਣਗੇ। ਇਹ ਕੀ ਦਿਲ ਚ ਆਇਆ ਤੇ ਇਹ ਜਗ੍ਹਾ ਜਿਹੜੀ ਹੁੰਦੀ ਬੜੀ ਸੈਂਸਿਟਿਵ ਜਗ੍ਹਾ ਹੁੰਦੀ, ਤੁਸੀਂ ਇੱਥੇ ਮਾਂ ਲਿਖਾਇਆ?
ਇਹ ਮੇਰੀ ਮਾਂ ਨਹੀਂ ਹੈਗੀ, ਪਹਿਲਾਂ ਮੈਂ ਦੱਸਣਾ ਚਾਹੁੰਦਾ ਨਾ। ਮੇਰੀ ਮਾਂ, ਮੈਂ ਜਦੋਂ ਹੈਗਾ ਸੀ ਛੇ ਸਾਲ ਦਾ ਸੀ ਨਾ, ਉਦੋਂ ਮੇਰੀ ਮਾਂ ਛੱਡ ਕੇ ਮੈਨੂੰ ਚਲੀ ਗਈ ਸੀ ਦੁਨੀਆ ਤੋਂ, ਤਾਂ ਕਰਕੇ, ਅਤੇ ਮੇਰਾ ਬਾਪੂ ਵੀ ਚਲਿਆ ਗਿਆ ਸੀਗਾ ਤਾਂ ਕਰਕੇ।
ਅੱਛਾ, ਤੁਸੀਂ ਇਕੱਲੇ ਮਤਲਬ ਆਪਦੇ ਆਪ ਨੂੰ ਮਤਲਬ?
ਹਾਂ ਹਾਂ, ਮੈਂ ਆਪਦੀ ਮਾਂ ਦਾ ਮੂੰਹ ਵੀ ਨਹੀਂ ਦੇਖਿਆ ਹੈਗਾ, ਫੋਟੋਆਂ 'ਚ ਹੀ ਦੇਖਦਾ ਰਹਿਣਾ ਮੈਂ। ਫੋਟੋ ਵੀ ਆਪਦੇ ਅਕਾਊਂਟ 'ਤੇ ਪਾਈ ਹੋਈ ਆ। ਮੈਂ ਆਪਦਾ ਕਦੇ ਮਾਂ ਦਾ ਮੂੰਹ ਨਹੀਂ ਦੇਖਿਆ ਹੈਗਾ।
ਅੱਛਾ ਅੱਛਾ, ਮਤਲਬ ਮਾਂ ਦਾ ਬਾਪ ਦਾ ਵੇਖਿਆ, ਮਾਂ ਦਾ ਨਹੀਂ ਦੇਖਿਆ?
ਹਾਂਜੀ। ਹਾਂ ਹਾਂ, ਬਾਪੂ ਦਾ ਮੈਂ ਦੇਖਿਆ, ਬਾਪੂ ਨਾਲ ਖੇਡਿਆ ਵੀ ਆ ਮੈਂ, ਬਾਪੂ ਨੇ ਮੈਨੂੰ ਪੜ੍ਹਾਇਆ ਵੀ ਲਿਖਾਇਆ ਵੀ। ਉਸ ਤੋਂ ਬਾਅਦ
ਨਹੀਂ, ਵੈਸੇ ਇਸ ਦੁਨੀਆ ਤੇ ਤਾਂ ਹੈ।
ਬੇਬੇ ਵੀ ਨਹੀਂ ਹੈਗੀ ਅਤੇ ਬਾਪੂ ਵੀ ਨਹੀਂ ਹੈਗਾ।
ਕਿੰਨੀ ਉਮਰ 'ਚ ਮਤਲਬ ਹੋਇਆ ਕੀ ਸੀ ਉਹਨਾਂ ਨੂੰ ਜਿਹਾ?
ਬਾਪੂ ਨੂੰ ਤਾਂ ਟੀ ਵੀ ਹੋ ਗਿਆ ਸੀਗਾ, ਮਾਤਾ ਨੂੰ ਕਾਲਾ ਪੀਲੀਆ ਹੋ ਗਿਆ ਸੀਗਾ, ਬੱਚਾ ਸੀਗਾ ਮਾਂ ਦੇ ਪੇਟ 'ਚ ਤਾਂ ਕਰਕੇ। ਹਾਂਜੀ।
ਮਤਲਬ ਫਿਰ ਨਿਹੰਗ ਸਿੰਘਾਂ ਨਾਲ ਫਿਰ ਰਹਿਣਾ ਸ਼ੁਰੂ ਕੀਤਾ?
ਨਿਹੰਗ ਸਿੰਘਾਂ ਸਾਰੇ ਹੀ ਜੀਵਨ ਬਾਬਾ ਜੀ ਨੂੰ ਦਾਨ ਕਰਤਾ ਦਲ ਪੰਥ ਵਿੱਚ।
ਬਾਬਾ ਰਾਜਾ ਰਾਜ ਸਿੰਘ ਨੇ।
ਹਾਂਜੀ ਹਾਂਜੀ।
ਅੱਛਾ, ਉਹਨਾਂ ਦੇ ਨਾਲ ਹੀ ਹੁਣ ਤੁਸੀਂ ਉਹਨਾਂ ਨੇ ਮਾਂ ਪਿਓ ਸਮਝਦੇ ਸੀ।
ਹਾਂ ਹਾਂ, ਉਹੀ ਆਪਣੇ ਮਿਆਂ ਨੇ ਇੱਥੇ, ਭਰਾ ਨੇ ਸਾਰੇ, ਕੋਈ ਨਹੀਂ ਹੈਗਾ ਆਪਣਾ।